पंजाब सरकार द्वारा चलाए गए अभियान युद्ध नशा विरोधे ऐसी आज गुरु की बडाली विखे एक नशा तस्कर दे करते पीला पंजा चलिया काली कमाई तो किया होया मकान जमी दोष किया गया इस बारे जानकारी देंदे हुए डी सी पी आलम बाबा सिंह ए डी सी पी वन हरपाल जी ऐसी डी एस पी शिव दर्शन जी सुनील कुमार इंडियन टी वी न्यूज अमृतसर जी सरकार वालों मुहिम चलाई गई ਸਦਾਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਉਹਨਾਂ ਦੇ ਦੇਸ਼ਾ ਨਿਰਦੇਸ਼ੇ ਸਦਾਹਰਪਾਲ ਸਿੰਘ ਏਡੀਐਸਪੀ 2 ਏਸੀਪੀ ਵੈਸਟ ਸ਼ਿਵਦਰਸ਼ਨ ਜੀ ਤੇ ਐਸਐਚਓ ਛਾਟਾ ਮਿਸਟਰ ਵਿਨੋਦ ਕੁਮਾਰ ਇਹਨਾਂ ਨੇ ਆਪਣਾ ਅਸੀਂ ਇੱਕ ਡਰਗ ਫੈਡਲਰ ਦੀ ਕੋਰਟੀ ਢਾਈ ਜਾ ਰਹੀ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਜਿਹਦਾ ਨਾਮ ਹੈ ਸੰਦੀਪ ਸਿੰਘ ਲਾਇਸ ਲਾਡੀ ਤੇ ਸਾਨੂੰ ਕਮਿਸ਼ਨਰ ਕਾਰਪੋਰੇਸ਼ਨ ਦੇ ਆਫਿਸ ਵੱਲੋਂ ਪਤਾ ਚੱਲਿਆ ਸੀਗਾ ਕਿ ਇੱਕ ਇਲੀਗਲੀ ਕੰਸਟਰਕਟਿਡ ਕੋਠੀ ਢਾਈ ਜਾ ਰਹੀ ਹੈ ਤੇ ਜਦੋਂ ਅਸੀਂ ਸੰਪਤਾ ਚ ਲਈ ਡਰੱਗ ਪੈਟਲਰ ਦੀ ਕੋਠੀ ਹੈ ਤੇ ਅਸੀਂ ਆਪ codimension ਮੌਕੇ ਤੇ ਨੇ ਆਏ ਆ ਤੇ ਨਾਲ ਅਫਸਰ ਸੀਨੀਅਰ ਅਫਸਰदाई ਹੈ ਤੇ ਇਹ ਜਿਹੜਾ ਸੰਦੀਪ ਸਿੰਘ ਰਾਇਸ ਲਾਢੀ ਹੈ ਇਹਦੇ ਤੇ ਨੌ ਪਰਚੇ ਹੈਗੇ ਆ ਤਿੰਨ ਐਨਡੀਪੀਐਸ ਦੇ ਨੇ ਤਿੰਨ ਆਬਜੈਕਟ ਦੇ ਪਰਚੇ ਨੇ ਤੇ ਤਿੰਨ ਹੈਗੇ ਆ ਲੜਾਈ ਝਗੜੇ ਦੇ ਕੋਈ ਮੈਜੋਰਿਟੀ ਪਰਚੇ ਜਿਹੜੇ ਜਿਹੜੇ ਹੈਗੇ ਉਹ ਛਾਟੇ ਪੁਲਿਸ ਸਟੇਸ਼ਨ ਦੇ ਏਰੀਆ ਦੇ ਹੈਗੇ ਬਾਕੀ ਕੋਈ اسلامਾਬਾਦ ਤੇ ਇੱਕ ਦੋ ਪਰਚੇ ਹੋਰ ਥਾਣੇ ਦੇ ਹੈਗੇ ਆ ਤੇ ਇਹ 2022 ਤੋਂ ਕੰਮ ਕਰ ਰਿਹਾ ਹੈ ਤੇ ਫਿਲਹਾਲ ਹੈ ਹਮੇ ਸਰ ਜਿਹੜੀ ਸੈਂਟਰਲ ਜੇਲ ਹੈ ਉਥੇ ਬੰਦ ਹੈਗਾ ਤੇ ਆਪਣਾ ਜਿਹੜੇ ਇਹਦੇ ਬਾਰੇ ਸਾਨੂੰ ਜੋ ਪਤਾ ਚੱਲਿਆ ਹੈ ਕਿ ਇਹਦੇ ਨਾਲ ਜਿਵੇਂ ਹੋਰ ਵੀ ਇਹਦੇ ਜਿਹੜੇ ਕੰਪਲੈਕਸ ਹੈਗੇ ਉਹ ਉਹਨਾਂ ਦੇ ਵੀ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਆ ਐਕਸਪਲੋਰ ਕਰ ਰਹੇ ਹਾਂ ਤੇ ਜਿਵੇਂ ਪਤਾ ਚੱਲੇਗਾ ਕੀ ਸਰ ਜਿਸ ਪ੍ਰੋਪਰਟੀ ਤੇ ਤੇ ਕਾਰਵਾਈ ਕੀਤੀ ਕੀ ਪ੍ਰਬੰਧਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੋਈ ਨੋਟਿਸ ਨਹੀਂ ਪਹਿਲਾਂ ਕੋਈ ਪ੍ਰਬੰਧ ਕੀਤਾ ਗਿਆ ਪ੍ਰਸ਼ਾਸਨ ਦੁਆਰਾ ਵੀ ਦੇਖੋ ਇਹ ਤਾਂ ਜਿਹੜਾ ਕਾਰਪੋਰੇਸ਼ਨ ਆਫਿਸ ਹੈ ਉਹਨਾਂ ਨੇ ਦੇਣਾ ਸੀ ਸਾਡੇ ਕੋਲ ਤਾਂ ਪੁਲਿਸ ਹੈਲਪ ਮਹੱਈਆ ਰਾਨੂ ਉਹਨਾਂ ਨੇ ਚੈੱਕੀ ਲਿਖੀ ਸੀ ਤੇ ਜਦੋਂ ਮੇਰੇ ਤੱਕ ਗੱਲ ਪਹੁੰਚੀ ਕਿ ਡਰੈਕਟ ਪੈਡਲਰ ਵੀ ਹੈ ਤੇ ਮੈਂ ਆਪ ਸੁਪਰਵਾਈਜ਼ ਕਰਨਾ ਸਰ ਐਸੀ ਪ੍ਰੋਪਰਟੀ ਹੋਰ ਵੀ ਕੋਈ ਹੈ ਜਾਂਚ ਹੋਈ ਹੈ ਕੀ ਇਹੀ ਇਕੱਲੀ ਨਹੀਂ ਹਾਲੇ ਤੱਕ ਇਕੱਲੀ ਹੈ ਜੀ ਜੋ ਸਭ ਜੋ ਪਤਾ ਚੱਲਿਆ ਇਹ ਤਾਂ ਕਾਰਪੋਰੇਸ਼ਨ ਆਫਿਸ ਤੋਂ ਸੰਪਰਕ ਚਲਿਆ ਠੀਕ ਹੈ ਸਰ